ਪ੍ਰਧਾਨ ਮੰਤਰੀ ਮੋਦੀ ਜੀ ਦੀ ਪੰਜਾਬ ਫੇਰੀ ਤਬਾਹ ਹੋ ਗਈ। ਬੜੀਆਂ ਚਰਚਾਵਾਂ ਚੱਲ ਰਹੀਆਂ ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ। ਕਿ ਪੈਸਾ ਘਟਿਆ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਬੀਜੇਪੀ ਦੇ ਨੁਮਾਇੰਦੇ ਕਹਿ ਰਹੇ ਵੀ 12000 ਕਰੋੜ ਰੁਪਏ ਪੰਜਾਬ ਸਰਕਾਰ ਕੋਲ ਐਸਟੀਆਰਐਫ ਦਾ ਪਿਆ ਹੈ। ਉਹ ਖਰਚ ਕਿਉਂ ਨਹੀਂ ਕੀਤਾ ਜਾ ਰਿਹਾ। ਇਸ ਸੰਬੰਧੀ ਕਈ ਪੱਤਰਕਾਰਾਂ ਵੱਲੋਂ ਕਈ ਲੋਕਾਂ ਵੱਲੋਂ ਮੈਨੂੰ ਵੀ ਇਹ ਪੁੱਛਿਆ ਗਿਆ ਵੀ ਤੁਸੀਂ ਇਹ ਹੈ ਕਿ ਐਸਟੀਆਰਐਫ ਇਹਦੇ ਬਾਰੇ ਸਾਨੂੰ ਜਿਹੜਾ ਚੈਨਲ ਪਾਉ ਸੋ ਇਸ ਲਈ ਮੈਂ ਦੱਸਣਾ ਚਾਹੁੰਦਾ ਵੀ ਇਹ ਜੋ SDRF ਹੈ ਇਹ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਕਹਿੰਦੇ ਇਹ ਜੋ ਵਿੱਤ ਕਮਿਸ਼ਨ ਹੈ ਜਿਹੜਾ 5 ਸਾਲ ਤੋਂ ਬਾਅਦ ਬਣਦਾ ਹੁੰਦਾ ਹੈ ਜਿਹੜਾ ਸੂਬੇ ਤੇ ਕੇਂਦਰ ਸਰਕਾਰ ਦੇ ਵਿੱਚ ਐਜੂਕੇਸ਼ਨ ਕਰਦਾ ਵੀ ਕਿੰਨਾ-ਕਿੰਨਾ ਪੈਸਾ ਜਿਹੜਾ ਸੈਂਟਰਲ ਫੰਡਸ ਦਾ ਕੇਂਦਰ ਸਰਕਾਰ ਰੱਖੇਗੀ ਕਿੰਨਾ ਇਨਵੋਲਵ ਹੋਏਗਾ ਸੂਬਿਆਂ ਨੂੰ ਉਸੇ ਤਹਿਤ ਇਹਦੇ ਵਿੱਚ ਵੀ ਇੱਕ ਸਪੈਸ਼ਲ ਰਿਜ਼ਰਵ ਫੰਡ ਬਣਾਇਆ ਜਾਂਦਾ ਜਿਹਨੂੰ SDRF ਕਹਿੰਦੇ ਆ ਇਹ ਸੁੱਖਿਆਂ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ ਤੇ ਜਦ ਵੀ ਕੋਈ ਆਪਤਾ ਆਵੇ ਜਾਂ ਕੋਈ ਐਸੀ ਘਟਨਾ ਡਿਜ਼ਾਸਟਰ ਹੋਵੇ ਤਾਂ ਉਦੋਂ ਇਮੀਡੀਏਟਲੀ ਵਾਸਤੇ ਪੈਸਾ ਖਰਚਾ ਜਾਂਦਾ ਤੇ ਇਹ ਜਿਹੜੀ ਕੇਂਦਰ ਸਰਕਾਰ ਵੱਲੋਂ ਤੇ ਜਿਹੜਾ ਹੈਲਪ ਕਮਿਸ਼ਨ ਵੱਲੋਂ ਇਹਦੇ ਵਾਸਤੇ ਹਰ ਜਿਹੜਾ ਹੈ ਮਾਪਦੰਡ ਰੱਖੇ ਗਏ ਨੇ ਹਰ ਕੰਮ ਦੇ ਵਾਸਤੇ ਤੇ ਮਾਪਦੰਡ ਸਾਰੇ ਦੇਸ਼ ਵਾਸਤੇ ਇੱਕੋ ਹੀ ਨੇ ਜੇ ਫਸਲ ਮਰਦੀ ਹੈ ਤਾਂ ਉਹਦਾ ਪੂਰੀ ਫਸਲ ਦਾ ਮੁਆਵਜ਼ਾ ਕਿੰਨਾ ਦੇਣਾ ਹੈ ਅੱਧੀ ਫਸਲ ਦਾ ਕਿੰਨਾ ਦੇਣਾ ਹੈ ਸੜਕਾਂ ਦੀ ਮੁਰੰਮਤ ਵਾਸਤੇ ਕਿੰਨਾ ਖਰਚਾ ਕਰਨਾ ਹੈ ਕੋਈ ਪਸ਼ੂ ਜਾਨਵਰ ਮਰਦੇ ਨੇ ਉਹਦਾ ਕੀ ਮੁਆਵਜ਼ਾ ਦੇਣਾ ਹੈ ਤੇ ਸੋ ਹੋਰ ਵੀ ਜਿਹੜਾ ਬਹੁਤ ਲੈਵਲ ਤੇ ਮਕਾਨ ਜੇ ਨੁਕਸਾਨ ਹੁੰਦੇ ਨੇ ਨੁਕਸਾਨ ਮਕਾਨ ਪੈ ਜਾਂਦੇ ਨੇ ਉਹਦਾ ਕੀ ਮੁਆਵਜ਼ਾ ਦੇਣਾ ਸਾਰਾ ਕੁਝ ਇਹਦੇ ਵਿੱਚ ਹੈ ਪਰ ਉਹਨਾਂ ਰਾਸ਼ੀ ਜਿਹੜੀ ਨਿਸ਼ਚਿਤ ਰਾਸ਼ੀ ਹੈ ਉਹੀ ਦਿੱਤੀ ਜਾ ਸਕਦੀ ਹੈ ਉਸ ਤੋਂ ਵੱਧ ਨਹੀਂ ਦਿੱਤੀ ਜਾ ਸਕਦੀ ਅਤੇ ਇੱਕ ਰੀਵਰਵਲਿੰਗ ਫੰਡ ਹੁੰਦਾ ਹੈ ਰੀਵਰਵਲਿੰਗ ਫੰਡ ਦਾ ਮਤਲਬ ਹੈ ਵੀ ਜਿੰਨਾ ਵੀ ਪੈਸਾ ਸੂਬਾ ਸਰਕਾਰ ਖਰਚੇਗੀ ਉਹਦੀ ਐਨਓਸੀ ਦੇਣ ਤੋਂ ਬਾਅਦ ਉਹਨੇ ਹੀ ਪੈਸਾ ਦੁਬਾਰੇ ਖਾਤੇ ਚ ਆ ਜਾਏਗਾ ਮਤਲਬ ਇਹਦੀ ਕੋਈ ਨਿਮਕ ਨਹੀਂ ਹੁੰਦੀ ਜਿੰਨਾ ਨੁਕਸਾਨ ਹੋਇਆ ਹੈ ਉਹਨਾਂ ਸਰਕਾਰ ਜਿਹੜੀ ਹੈ ਸੂਬੇ ਦੀ ਖਰਚ ਛੱਡ ਲਈ ਹੈ ਪਰ ਜੇ ਕੋਈ ਜਿਹੜੇ ਦਿੱਤੇ ਮਾਪਦੰਡ ਨੇ ਜਿੰਨਾ ਪੈਸਾ ਇੱਕ ਚੀਜ਼ ਤੇ ਖਰ ਸਕਦੇ ਹਾਂ ਜੇ ਸੂਬਾ ਸਰਕਾਰ ਨੂੰ ਵਧ ਦੇਣਾ ਚਾਹੁੰਦੀ ਹੈ ਤਾਂ ਆਪਦੇ ਫੰਡ ਚੋਂ ਸੂਬੇ ਦੇ ਫੰਡ ਚੋਂ ਵੱਖਰੇ ਤੌਰ ਤੇ ਉਹ ਅਲੋਕੇਟ ਕਰ ਸਕੀ। ਸੋ ਇਸ ਲਈ ਇਹ ਜਿਹੜਾ ਹੈ ਫੰਡ ਹੈ ਇਹ 2006 ਦੇ ਵਿੱਚ ਤਕਰੀਬਨ ਜਿਵੇਂ ਗਲਤ ਨਹੀਂ ਐ ਤਾਂ ਉਦੋਂ ਵਿੱਤ ਕਮਿਸ਼ਨ ਨੇ ਬਣਾਇਆ ਸੀ ਇਹ ਦੇਖਦੇ ਹੋਏ ਕਿ ਜਿਹੜੀਆਂ ਐਸੀਆਂ ਆਫਤਾਂ ਆਉਂਦੀਆਂ ਨੇ ਉਦੋਂ ਮੌਕੇ ਤੇ ਇਮੀਡੀਏਟ ਜਿਹੜਾ ਕੋਈ ਰੀਲੀਫ ਲੋਕਾਂ ਨੂੰ ਦੇਣ ਵਾਸਤੇ ਸੂਬੇ ਕੋਲ ਤ੍ਰਿਸਕਿੰਦਰ ਸਕੋਰ ਇਹ ਪੈਸਾ ਬਣਾਂ ਕੈਂਡ ਹੈ ਉਸ ਤਹਿਤ ਇਹ ਜਿਹੜਾ ਹੈ ਐਸਡੀਆਰਐਫ ਸਥਾਪਿਤ ਕੀਤਾ ਗਿਆ ਸੀ ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਹਦੀ ਜਲਦੀ ਤੋਂ ਜਲਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਇੱਕ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਮਾਪਦੰਡ ਨੇ ਬੜੇ ਪੁਰਾਣੇ ਬਣੇ ਹੋਏ ਨੇ ਮੁਆਵਜ਼ਾ ਬੜਾ ਘੱਟ ਹੈ ਪੂਰੀ ਫਸਲ ਮਰੇ ਦਾ ਮੇਰੇ ਸਾਹਮਣੇ ਗਲਤੀ ਮੈਂ ਗਲਤ ਨਹੀਂ ਤਾਂ 16000 ਰੁਪਿਆ ਹੈ ਜਿਹੜਾ ਮੰਗਿਆ ਜਿਹੜਾ ਰੱਖਿਆ ਗਿਆ ਜਿਹੜਾ ਨਾ ਮਾਤਰ ਇਹਦੇ ਨਾਲ ਤਾਂ ਕਿਸਾਨ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਤੇ ਨੁਕਸਾਨ ਦੀ ਪਰਪਰਤਾ ਕਿੱਥੋਂ ਹੋਏਗੀ ਸੋ ਇਸ ਲਈ ਇਹ ਦਵਾਰੇ ਰਿਵਾਈਜ਼ ਵੀ ਕੀਤਾ ਜਾਣ ਜਿਵੇਂ ਮਕਾਨ ਹੈ 1 ਲੱਖ ਰੁਪਏ ਚ ਕਿਹੜਾ ਮਕਾਨ ਬਣਦਾ ਹੈਗਾ ਨਵਾਂ ਸੋ ਉਹਦੇ ਵਾਸਤੇ ਵੀ ਰਿਵਾਈਜ਼ ਕੀਤਾ ਜਾਣਾ ਚਾਹੀਦਾ ਸੋ ਇੱਥੇ ਸੂਬਾ ਸਰਕਾਰ ਸਹੀ ਹੈ ਵੀ ਜਿਹੜੇ ਮਾਪਦੰਡ ਨੇ ਉਹ ਅੱਜ ਦੇ ਯੋਗਤਾਪਕ ਸਮੇਂ ਬਤਾਪਕ ਉਹਨਾਂ ਨੂੰ ਰਿਵਾਈਜ਼ ਕਰਨਾ ਚਾਹੀਦਾ ਪਰ ਏਰੀਆ ਨਾਲ ਵੀ ਸੂਬੇ ਨੇ ਵੀ ਆਪਦਾ ਹਿੱਸਾ ਪਾਉਣਾ ਹੁੰਦਾ ਹੈ तकरीबन 25% ਪੈਸਾ ਇਹਦੇ ਵਿੱਚ ਜੋ ਵੀ ਖਰਚਾ ਹੋਏਗਾ ਸੂਬਾ ਕਰੂਗੀ ਸੂਬੇ ਸਰਕਾਰ ਨੇ ਆਪਣੇ ਖਰਚ ਜਿਹੜਾ ਖਜ਼ਾਨੇ ਚੋਂ ਕਰਨਾ ਸੋ ਸੂਬਾ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੈਸੇ ਦੀ ਵਰਤੋਂ ਕਰਕੇ ਲੋਕਾਂ ਨੂੰ ਦੀਦ ਦੇਣੀ ਚਾਹੀਦੀ ਹੈ ਤੇ ਜਿਹੜਾ 1600 ਕਰੋੜ ਰੁਪਇਆ ਵੱਖਰੇ ਤੌਰ ਤੇ ਪ੍ਰਧਾਨ ਮੰਤਰੀ ਜਿੱਤਾ ਉਹ ਵੀ ਨਾਲ ਕਾਫੀ ਹੈ ਉਹਦੇ ਨਾਲ ਜਿਹੜਾ ਹੈ ਜਿੰਨਾ ਨੁਕਸਾਨ ਹੋਇਆ ਉਹਦੇ ਬਹੁਤ ਥੋੜੀ ਪਰਪਾਈ ਹੋ ਸਕਦੀ ਹੈ ਸਪੈਸ਼ਲੀ ਇਹ ਅੱਜ ਜਿਹੜਾ ਹੈ ਇਹ ਜੋ ਚਰਚਾਵਾਂ ਨਹੀਂ ਹੈ ਜੋ ਵੀ ਹੈ ਇਹ ਤੇ ਰੋਕ ਲਾ ਕੇ ਮੈਂ ਸਮਝਦਾ ਇਹ ਇੱਕ ਦੂਜੇ ਤੇ ਦੂਸ਼ਣ ਲਾਉਣ ਦੀ ਬਜਾਏ ਸੁਭਾ ਸਰਕਾਰ ਕੇਂਦਰ ਸਰਕਾਰ ਦੋਨੇ ਰਲ ਕੇ ਇਸ ਬੜੀ ਔਖੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਤੇ ਲੋਕਾਂ ਨੂੰ ਸਹਾਈ ਦਾ ਦੇਣ